ਹੁਣ ਇੱਕ ਮੈਂ ਉਦਾਹਰਨ ਦਵਾਂ, ਇੱਕ ਤੁਹਾਨੂੰ ਪਤਾ ਹੋਵੇ ਪਿੱਛੇ ਜਿਹੇ ਇੱਕ ਰਾਗੀ ਸਿੰਘ ਨੇ ਵੀਡੀਓ ਬਣਾ ਕੇ ਪਾਈ ਸੀ, ਇੱਕ ਤਬਲੇ ਵਾਲੇ ਨੇ, ਇੱਕ ਦਰਬਾਰ ਸਾਹਿਬ ਦਾ ਹਜ਼ੂਰੀ ਰਾਗੀ ਸੀ, ਯੂ ਐਸ ਦੇ ਵਿੱਚ ਪੱਕਾ ਸੀ। ਉਹ ਜੇਕਰ ਰਾਗੀ ਸਿੰਘ ਆਪ ਕਿਤੇ ਪ੍ਰੋਗਰਾਮ ਕਰਦਾ ਸੀ, ਕੀਰਤਨ ਕਰਦਾ ਸੀ, ਸਮਾਗਮ ਕਰਦਾ ਸੀ, ਤੇ ਇੱਕ ਪ੍ਰੋਗਰਾਮ ਦਾ ਲੱਖ ਰੁਪਈਆ, ਇਕਹੱਤਰ ਹਜ਼ਾਰ, ਇਕਵੰਜਾ ਹਜ਼ਾਰ। ਤੇ ਜੇਕਰ ਆਪਣੇ ਤਬਲੇ ਵਾਲੇ ਨੂੰ ਹਿੱਸਾ ਦੇਣ ਦੀ ਗੱਲ ਆ ਗਈ ਤੇ ਉਹਨੂੰ ਹਿੱਸਾ ਦਿੰਦਾ ਸੀ ਤਿੰਨ ਸੌ ਰੁਪਈਆ, ਦੋ ਸੌ ਰੁਪਈਆ। ਤਬਲੇ ਵਾਲੇ ਨੇ ਵਿਚਾਰੇ ਨੇ ਵੀਡੀਓ ਬਣਾ ਕੇ ਪਾਤੀ। ਚਲੋ ਸਾਡੀ ਗੱਲ ਹੋਈ, ਸਿੰਘਾਂ ਦੀ ਗੱਲ ਹੋਈ, ਅਸੀਂ ਉਹਨੂੰ ਪੁੱਛਿਆ ਵੀ ਭਾਈ ਜੇਕਰ ਦੋ ਸੌ ਤਿੰਨ ਸੌ ਰੁਪਈਆ ਦਿੰਦਾ ਵਾ, ਹਿੱਸਾ ਪੂਰਾ ਨਹੀਂ ਦਿੰਦਾ ਰਾਗੀ ਤੁਹਾਡਾ, ਤੁਹਾਡਾ ਹੈੱਡ ਰਾਗੀ ਤੁਹਾਨੂੰ ਹਿੱਸਾ ਨਹੀਂ ਪੂਰਾ ਦਿੰਦਾ, ਤਾਂ ਤੁਸੀਂ ਮੌਕੇ ਤੇ ਆ ਕੇ ਖੜੇ ਪੈਰ ਜਵਾਬ ਦੇ ਦਿਆ ਕਰੋ ਕਿ ਭਾਈ ਸਾਹਿਬ ਅਸੀਂ ਪ੍ਰੋਗਰਾਮ ਤੇ ਨਹੀਂ ਜਾਣਾ ਤੁਹਾਡੇ ਨਾਲ। ਤੇ ਗਾੜੀਓਂ ਉਸ ਵੀਰ ਨੇ, ਤਬਲੇ ਵਾਲੇ ਨੇ ਉੱਤਰ ਦਿੱਤਾ, ਉਹ ਕਹਿੰਦਾ ਭਾਈ ਜੇਕਰ ਮੈਂ ਜਵਾਬ ਦੇਤਾ ਤੇ ਮੈਨੂੰ ਇਹਨੇ ਲਾਹ ਕੇ ਘਰੇ ਰੱਖ ਦੇਣਾ ਵਾ, ਮੈਨੂੰ ਇਹਨੇ ਗਾਂਹ ਤੋਂ ਪ੍ਰੋਗਰਾਮ ਤੇ ਖੜਨਾ ਵੀ ਨਹੀਂ ਆ, ਜਿਹੜਾ ਦੋ ਤਿੰਨ ਸੌ ਮਿਲਦਾ ਵਾ ਉਹ ਵੀ ਨਹੀਂ ਮਿਲਣਾ। ਤੇ ਆਂਦਾ ਜੇ ਮੈਂ ਜਵਾਬ ਦੇਤਾ, ਆਂਦਾ ਕਿਸੇ ਹੋਰ ਨੂੰ ਨਾਲ ਲੈ ਤੁਰਨਾ ਵਾ। ਤੇ ਇੱਥੇ ਮੈਂ ਇੱਕ ਬੇਨਤੀ ਹੋਰ ਕਰ ਦੇਵਾਂ, ਜਿਹੜਾ ਨਵਾਂ ਤਬਲੇ ਵਾਲਾ ਨਾਲ ਜਾਂਦਾ ਨਾ, ਉਹ ਇੱਥੇ ਇਹ ਗੱਲ ਭੁੱਲ ਜਾਂਦਾ ਵਾ ਕਿ ਜੇਕਰ ਇਹਨੇ ਆਪਣੇ ਪੁਰਾਣੇ ਤਬਲੇ ਵਾਲੇ ਨੂੰ ਲਾਹਿਆ ਵਾ, ਜਿੱਦਣ ਤੂੰ ਹਿੱਸਾ ਮੰਗ ਲਿਆ ਇਹਦੇ ਕੋਲੋਂ ਪੂਰਾ, ਉਦਣ ਜਿੱਦਾਂ ਪੁਰਾਣਾ ਕੰਨੋਂ ਫੜ ਕੇ ਲਾਹਤਾ ਵਾ, ਲਾਹੁਣ ਲੱਗਿਆ ਤੈਨੂੰ ਵੀ ਸਮਾਂ ਨਹੀਂ ਲਾਉਣਾ। ਉਹੀ ਗੱਲ ਜਥੇਦਾਰਾਂ ਤੇ ਆਣ ਢੁਕਦੀ ਆ ਕਿ ਜੇਕਰ ਚਲੋ ਨਵਾਂ ਜਥੇਦਾਰ ਬਣਿਆ ਵਾ, ਨਵੇਂ ਜਥੇਦਾਰ ਨੂੰ ਮੇਰੇ ਵੱਲੋਂ ਲੱਖ ਲੱਖ ਵਧਾਈ। ਹੁਣ ਮੈਂ ਨਵੇਂ ਜਥੇਦਾਰ ਸਾਹਿਬ ਨੂੰ ਇੱਕ ਬੇਨਤੀ ਕਰ ਦੇਵਾਂ ਕਿ ਜਿੱਦਣ ਤੁਸੀਂ ਬੋਲੇ ਕਿਸੇ ਕੌਮ ਦੀ ਖਾਤਰ, ਕਿਸੇ ਸੱਚ ਬੋਲਣ ਕਰ, ਤੁਸੀਂ ਜਿੱਦਣ ਬੋਲੇ, ਜਿੱਦਾਂ ਪੁਰਾਣਾ ਜਥੇਦਾਰ ਕੰਨੋਂ ਫੜ ਕੇ ਦੋ ਮਿੰਟਾਂ 'ਚ ਲਾਹ ਕੇ ਤੁਹਾਨੂੰ ਲਾਤਾ ਉਹਨਾਂ ਦੀ ਜਗ੍ਹਾ ਤੇ, ਜਿੱਦਣ ਤੁਸੀਂ ਬੋਲੇ ਉਦਣ ਤੁਹਾਨੂੰ ਵੀ ਲਾਹ ਦੇਣਾ ਵਾ। ਉਹ ਤਾਂ ਖੁਸ਼ ਹੋਣ ਦੀ ਲੋੜ ਨਹੀਂ ਆ ਕਿ ਮੈਂ ਜਥੇਦਾਰ ਬਣ ਗਿਆ ਵਾਂ। ਜਿੱਦਣ ਤੁਸੀਂ ਬੋਲ ਪਏ, ਲਾਹੁਣ ਲੱਗਿਆ ਅਗਲਿਆਂ ਤੁਹਾਨੂੰ ਵੀ ਦੋ ਮਿੰਟ ਨਹੀਂ ਲਾਉਣੇ। ਹੁਣ ਇੱਕ ਮੈਂ ਛੋਟੀ ਜਿਹੀ ਬੇਨਤੀ ਕਰਾਂ, ਅਸੀਂ ਕੀ ਕਹਿੰਦੇ ਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਕਿਹੋ ਜਿਹਾ ਹੋਵੇ? ਅਕਾਲੀ ਬਾਬਾ ਫੂਲਾ ਸਿੰਘ ਜੀ ਵਰਗਾ ਹੋਵੇ। ਮੈਂ ਬੇਨਤੀ ਕਰਾਂ, ਅਕਾਲੀ ਬਾਬਾ ਫੂਲਾ ਸਿੰਘ ਦੀ ਇੰਨੀ ਜੁਰਤ ਹੋਇਆ ਕਰਦੀ ਸੀ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਉਹਨਾਂ ਦੇ ਉੱਪਰ ਦਬਦਬਾ ਉਹਨਾਂ ਦਾ ਚੱਲਦਾ ਸੀ। ਲੇਕਿਨ ਅੱਜ ਦਾ ਜਥੇਦਾਰ ਇੱਕ ਮੁਲਾਜ਼ਮ ਤੌਰ ਤੇ ਰਹਿ ਗਿਆ ਵਾ। ਜਥੇਦਾਰ ਦੇ ਕੋਲ ਪਾਵਰ ਪੂਰੀ ਆ, ਲੇਕਿਨ ਜਥੇਦਾਰ ਆਪਣੀ ਪਾਵਰ ਕਿਤੇ ਵਿਖਾ ਨਹੀਂ ਸਕਦਾ। ਤੁਸੀਂ ਵੇਖਿਆ ਹੁਣ ਜੇ ਜਥੇਦਾਰ ਸਾਹਿਬ ਨੇ ਬਾਦਲਾਂ ਨੂੰ ਤਨਖਾਹ ਲਾਈ ਸੀ, ਬਾਦਲਾਂ ਨੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਬਾਦਲ ਸਾਹਿਬ ਚੁੱਪ ਰਹੇ। ਰਾਮ ਰਹੀਮ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੀ ਨਕਲ ਕੀਤੀ, ਬਾਦਲ ਸਾਹਿਬ ਚੁੱਪ ਰਹੇ।
ਤੇ ਬਾਦਲਾਂ ਨੂੰ ਜਦੋਂ ਤਨਖਾਹ ਲਾਈ, ਬਾਦਲਾਂ ਦੇ ਕੋਲੋਂ ਬਾਥਰੂਮਾਂ ਦੀ ਸੇਵਾ ਕਰਾਈ, ਬਾਦਲਾਂ ਦੇ ਕੋਲੋਂ ਬਰਸ਼ਿਆਂ ਦੀ ਸੇਵਾ ਦਰਵਾਜ਼ੇ ਗਾੜੀ ਕਰਵਾਈ ਸੇਵਾਦਾਰ ਦੀ। ਬਾਦਲ ਸਾਹਿਬ ਦੇ ਅੰਦਰ ਆਪਣਾ ਉਹਨਾਂ ਦੇ ਜ਼ਹਿਰ ਰਿਹਾ ਤੇ ਬਾਦਲ ਸਾਹਿਬ ਨੇ ਆਪਣਾ ਜ਼ਹਿਰ ਇੱਥੇ ਆ ਕੇ ਉਗਲਤਾ। ਹੁਣ ਇਹੀ ਸੋਚ ਜੇਕਰ ਸ਼ੇਰੇ ਪੰਜਾਬ ਲੈ ਕੇ ਚੱਲਦੇ ਵੀ ਹੁਣ ਅਕਾਲੀ ਬਾਬਾ ਫੂਲਾ ਸਿੰਘ ਜਥੇਦਾਰ ਬਦਲ ਦਿਓ, ਇਦਾਂ ਤਾਂ ਚੱਲ ਨਹੀਂ ਨਾ ਸਕਦਾ ਕੰਮ। ਸੋ ਮੇਰਾ ਕਹਿਣ ਤੋਂ ਭਾਵ ਇਹ ਆ ਕਿ ਅੱਜ ਦਾ ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ ਦੀ ਅਸੀਂ ਗੱਲ ਕਰਦੇ ਹਾਂ, ਮੈਂ ਵੀ ਕਰਦਾ ਵਾਂ, ਅਸੀਂ ਵੀ ਬੜੀਆਂ ਸਟੇਜਾਂ ਤੇ ਬੋਲੇ ਹਾਂ, ਲੇਕਿਨ ਅਕਾਲੀ ਬਾਬਾ ਫੂਲਾ ਸਿੰਘ ਕੋਈ ਮੁਲਾਜ਼ਮ ਨਹੀਂ ਸੀ। ਅਕਾਲੀ ਬਾਬਾ ਫੂਲਾ ਸਿੰਘ ਇੱਕ ਜਥੇਦਾਰ ਸੀ ਤੇ ਅੱਜ ਦੇ ਜਥੇਦਾਰ ਤੇ ਵਿਚਾਰੇ ਬੋਲ ਨਹੀਂ ਸਕਦੇ ਕੁਝ। ਆ ਤੁਹਾਨੂੰ ਪਤਾ ਲੱਗ ਗਿਆ, ਜੇ ਜਥੇਦਾਰ ਸਾਹਿਬ ਬੋਲੇ ਆ ਤੇ ਕੰਨੋਂ ਫੜ ਕੇ ਜਥੇਦਾਰ ਬਲਤਾ ਅਗਲਿਆਂ। ਮੈਂ ਇੱਥੇ ਐਸਜੀਪੀਸੀ ਨੂੰ ਮਾੜਾ ਨਹੀਂ ਕਹਿੰਦਾ, ਮੈਂ ਐਸਜੀਪੀਸੀ ਦਾ ਵੀ ਸਤਿਕਾਰ ਆ, ਸਾਡੇ ਵੱਡਿਆਂ ਨੇ ਆਪਣੇ ਸਿਰ ਦੇ ਕੇ ਹੋਂਦ ਦੇ ਵਿੱਚ ਲਿਆਂਦੀ ਏ। ਲੇਕਿਨ ਕਈ ਵਾਰੀ ਕੀ ਹੁੰਦਾ ਵਾ, ਕਈ ਵਾਰੀ ਵੱਡਾ ਅਫਸਰ ਨਹੀਂ ਮਾੜਾ ਹੁੰਦਾ, ਜਿਹੜੇ ਥੱਲੜਲੇ ਮੇਰੇ ਅੱਗੇ ਚੇਲੇ ਚਪਾਟੇ ਹੁੰਦੇ ਨਾ, ਕਈ ਵਾਰੀ ਉਹ ਸਾਰਿਆਂ ਨੂੰ ਬਦਨਾਮ ਕਰ ਦਿੰਦੇ ਆ। ਹੁਣ ਗੁੱਸਾ ਨਾ ਮੇਰੀ ਗੱਲ ਦਾ ਕਰਿਓ, ਠੀਕ ਹੈ ਭਾਈ, ਅਸੀਂ ਮੰਨਦੇ ਹਾਂ ਕੌਮ ਦੇ ਵਿੱਚ ਕੋਈ ਮੁੱਦਾ ਉੱਠਦਾ ਵਾ, ਅਸੀਂ ਕਹਿੰਦੇ ਹਾਂ ਕਿ ਜਥੇਦਾਰ ਕਿੱਥੇ ਗਿਆ ਵਾ, ਜਥੇਦਾਰ ਸੁੱਤਾ ਵਾ। ਲੇਕਿਨ ਜੇਕਰ ਕੋਈ ਸਾਡੇ ਜਥੇਦਾਰ ਨਾਲ ਐਦਾਂ ਦਾ ਸਲੂਕ ਹੋਵੇ, ਅਸੀਂ ਆਪਣੀ ਜਥੇਦਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਵੀ ਹਾਂ। ਸਾਡਾ ਜਥੇਦਾਰ ਆ। ਸਿੱਖੋ, ਇੱਕ ਮੇਰੀ ਬੇਨਤੀ ਆ, ਕੇਵਲ ਇੱਕ ਮਰਿਆਦਾ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ, ਸਿੱਖ ਰਹਿਤ ਮਰਿਆਦਾ ਦੇ ਨਿਸ਼ਾਨ ਦੇ ਹੇਠ ਆ ਜਾਓ। ਜਿੰਨੇ ਡੇਰੇ ਬਣ ਗਏ ਉਨੀਆਂ ਮਰਿਆਦਾ ਬਣ ਗਈਆਂ, ਜਿੰਨੀਆਂ ਸੰਪਰਦਾਵਾਂ ਬਣ ਗਈਆਂ ਉਨੀਆਂ ਮਰਿਆਦਾ ਬਣ ਗਈਆਂ। ਲੇਕਿਨ ਸਿੱਖੋ, ਇੱਕ ਮੇਰੀ ਬੇਨਤੀ ਆ, ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ, ਸਿੱਖ ਰਹਿਤ ਮਰਿਆਦਾ ਦੇ ਝੰਡੇ ਹੇਠ ਆ ਜਾਓ।